ਹਾਂਜੀ, ਲਓ ਜੀ, ਕੱਲ੍ਹ ਮਨਾਈ ਲੋਹੜੀ ਤੇ ਅੱਜ ਪੈ ਗਿਆ ਨਵਾਂ ਹੀ ਪੰਗਾ ਇੱਕ ਸਾਝਰੇ ਹੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਲਓ ਜੀ, ਅੱਜ ਮਾਲਕ ਨੇ ਤਿਉਹਾਰ ਲਿਆਂਦਾ ਲੋਹੜੀ। ਆਹਾ, ਹਰੇਕ ਦੇ ਘਰਾਂ ਖੁਸ਼ੀਆਂ ਭਰੀ ਆਵੇ ਜੀ ਲੋਹੜੀ, ਹੈ ਨਾ ਜੀ, ਤੰਦਰੁਸਤੀ ਵਾਲੀ ਲੋਹੜੀ ਆਵੇ ਹਰੇਕ ਦੇ ਘਰਾਂ। ਠੀਕ ਹੈ ਜੀ, ਆਪਣੀ ਤਾਂ ਇਹੀ ਅਰਦਾਸ ਆ ਜੀ ਮਾਲਕ ਅੱਗੇ। ਬਾਕੀ ਲੱਗੇ ਵੇ ਕੰਮਕਾਰ ਜੀ। ਲੋਹੜੀ ਅੱਜ ਹਨੇਰਾ ਹੋ ਗਿਆ ਸਾਡਾ, ਹਜੇ ਕੰਮ ਨਹੀਂ ਜੀ ਨਿਬੜਿਆ। ਤੇ ਪਹਿਲਾਂ ਗਏ ਵੇ ਤੇ ਭੈਣ ਨੂੰ ਸੰਧਾਰਾ ਦੇਣ, ਇੱਧਰ ਨੂੰ ਆ ਜਾਂਦੇ ਮਾੜਾ ਜਿਹਾ, ਇੱਧਰ ਧੂੰਆਂ ਆਈ ਜਾਂਦਾ। ਹਜੇ ਬਲ ਰਹੀ ਆ ਲੋਹੜੀ, ਅੱਗ ਹੁਣ ਹਜੇ ਬਾਲੀ ਆ, ਸ਼ੁਰੂ ਕਰਿਆ ਜੀ ਕੰਮ। ਹੁਣ ਜਿਉਂ ਜਿਉਂ ਮੱਖ ਗਈ ਹੌਲੀ ਹੌਲੀ, ਆਹ ਵਾਲਾ ਖੁੰਡ ਲਾਉਣਾ ਏ। ਇਹ ਜਦ ਹੁਣ ਹੌਲੀ ਹੌਲੀ ਇੱਕ ਵਾਰ ਇਹਨੂੰ ਅੱਗ ਲੱਗ ਗਈ ਫਿਰ। ਵੈਸੇ ਬਾਈ ਇਹ ਆਪਾਂ ਉਰੇ ਲਾਉਣ ਗਲਤ ਲੱਗੇ ਆ, ਇਹ ਤਾਂ 2 ਦਿਨ ਨਹੀਂ ਬੁਝਣਾ ਮੈਨੂੰ ਲੱਗਦਾ, ਬਹੁਤ ਬੜਾ। ਹੋਰ
ਧੁੱਪਾਂ ਵਿੱਚ ਦੇਖੀ ਜਾਂਦੇ ਹੋਏ।
ਧੁੱਪਾਂ ਧੁੱਪਾਂ
ਭਾਜੀ ਬੁਲਾਇਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੋਹੜੀ ਦੀਆਂ ਤੁਸੀਂ ਵੀ ਵਧਾਈਆਂ ਦੇ ਦਿਓ।
ਲੋਹੜੀ ਦੀਆਂ ਭਾਈ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਹਾਂ ਪਾਪਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਰਿਆਂ ਨੂੰ ਲੋਹੜੀ ਦੀਆਂ ਵਧਾਈਆਂ।
ਅੰਨੀ ਐਨੀ ਕਾਲੀ ਹੋਈ ਵੀ ਤੀ ਵੀ ਬਸ ਹੁਣੇ ਅੱਗ ਬਾਲਦਾ, ਹੁਣੇ ਅੱਗ ਬਾਲਦਾ, ਦੇਖ ਲੋ।
ਹਾਂ।
ਉਧਰ ਪਾਪਾ ਜੀ ਨੂੰ ਠੰਡ ਲੱਗਦੀ ਆ।
ਓਕੇ,
ਹੋਰ ਜੇ ਹੁਣ ਅੱਜ ਲੋਹੜੀ ਨਾ ਹੁੰਦੀ, ਪਾਪਾ ਜੀ ਨੇ ਚੁੱਲ੍ਹਾ ਬਾਲ ਲੈਣਾ ਤਾ।
ਇਹ ਵੀ ਗੱਲ ਆ, ਹੁਣ ਤਾਂ ਬਹਾਨਾ ਵਧੀਆ।
ਹੋਰ ਕਿਆ, ਉਹ ਫੇਰ ਹੁਣ ਅੱਜ ਕਹਿੰਦੇ ਵੀ ਲੋਹੜੀ ਬਾਲੋ ਭਾਈ, ਜਲਦੀ ਕਰੋ। ਤੇ ਹਾਂ ਹੁਣ
ਅੱਗ ਬਾਲੋ। ਹਾਂ ਪਾਪਾ ਜੀ, ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ, ਸੁਣੀ ਹੋਣੀ ਕਹਾਵਤ ਹਨਾ?
ਹੈ ਜੀ। ਹਾਂ।
ਇੱਧਰ ਤਾਂ ਸਰਦਾਰ ਸਾਹਿਬ ਨੂੰ ਪਤਾ ਹੀ ਨਹੀਂ ਕੁਛ।
ਤੇ ਲੈ ਦੱਸ, ਉਹ ਕਹਾਵਤ ਜੀ ਤਾਂ ਮੈਂ ਸੁਣੀ ਵੀ ਆ, ਈਸਰ ਆਏ ਦਲਿੱਦਰ ਜਾਏ, ਹੈਂ ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਅੱਗੇ ਕਿਆ ਹੁੰਦਾ?
ਗਾਉਣਾ ਇਹ ਗਾਉਣਾ ਗੀਤ ਹੈ, ਇਹ ਗੀਤ ਹੈ।
ਹਾਂ, ਆਹ ਪਤਾ ਮੈਨੂੰ, ਉਹ ਗਾਉਂਦੇ ਹੁੰਦੇ।
ਅੱਛਾ ਚਲੋ ਫਿਰ ਇਹ ਸੁਣਾ ਦਿਓ, ਦੁੱਲਾ ਭੱਟੀ ਵਾਲਾ ਸੁਣਾ ਦਿਓ ਫਿਰ। ਤੁਹਾਨੂੰ ਸਭ ਕੁਝ ਤਾਂ ਆਉਂਦਾ ਹੈ। ਹਾਂਜੀ, ਫਸ ਗਏ।
ਉਹ ਨਹੀਂ, ਪਤਾ ਕਿਆ ਚੱਕਰ ਆ, ਹੁਣ ਬਹੁਤ ਦੇਰ ਹੋ ਗਈ।
ਹਾਂਜੀ, ਆਏ ਹਾਏ, ਚਲੋ ਮੈਂ ਸ਼ੁਰੂ ਕਰ ਦਿੰਦੀ ਆ, ਮੈਂ ਸ਼ੁਰੂ ਕਰ ਦਿੰਦੀ ਆ।
ਹਾਂ,
ਚਲੋ ਪਹਿਲੇ ਮੰਮੀ ਨੂੰ ਪੁੱਛੋ, ਮੰਮੀ ਨੂੰ ਆਉਂਦਾ ਹੋਣਾ।
ਮੰਮੀ ਨੂੰ ਕਿੱਥੇ ਆਉਂਦਾ ਹੁਣ।
ਮੰਮੀ ਬੁਲਾਇਓ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਨੂਰੂ ਚਾਚੀ ਕਾ ਬੁਲਾ ਦੇ। ਮੰਮੀ ਗੀਤ ਸੁਣਾਇਓ ਲੋਹੜੀ ਵਾਲਾ।
ਕਿਆ ਮੈਂ ਸੁਣਾਉਂਦਾ ਥੋੜਾ।
ਆ ਇੱਧਰ।
ਉਧਰ ਪਾਪਾ ਜੀ ਕਹਿੰਦਾ ਮੈਂ ਸੁਣਾਉਂਦਾ।
ਹਾਂ, ਹਾਂਜੀ ਆਪਾ ਜੀ।
ਸੁਣਾਓ
ਹਾਂਜੀ, ਦੁੱਲਾ ਭੱਠੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਕੁੜੀ ਦਾ ਸਾਲੂ ਪਾਟਾ ਹੋ, ਸਾਲੂ ਕੌਲ ਸਮੇਟੇ ਹੋ, ਚਾਚਾ ਸੂ ਚੂਰੀ ਕੁੱਟੇ ਹੋ।
ਗਲਤ। ਨਹੀਂ ਪਾਪਾ ਜੀ, ਸਹੀ ਤਾਂ ਸੁਣਾਏ ਆ। ਸੁੰਦਰ ਮੁੰਦਰੀਏ ਹੋ,
ਸੁੰਦਰ ਮੁੰਦਰੀਏ ਹੋ,
ਆ ਹੁਣ ਤਾਂ ਮੈਨੂੰ ਵੀ ਯਾਦ ਆ ਗਿਆ।
ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਨੇ ਧੀ ਵਿਆਹੀ, ਸ਼ੇਰ ਸ਼ੱਕਰ ਪਾਈ,
ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ।
ਤੂੰ ਹੀ ਸ਼ੁਰੂ ਕਰ ਦੇਣੀ
ਕੁੜੀ ਦਾ ਸਾਲੂ ਪਾਟਾ, ਕੁੜੀ ਦਾ ਜੀਵੇ ਚਾਚਾ, ਚਾਚਾ ਚੂਰੀ ਕੁੱਟੇ, ਲੰਬੜਦਾਰੀ ਲੁੱਟੀ, ਇੱਕ ਪੋਲਾ ਰਹਿ ਗਿਆ, ਸਿਪਾਹੀ ਕੱਢ ਕੇ ਲੈ ਗਿਆ।
ਹਾਂ।
ਆਹ ਚੀਜ਼ਾਂ ਦੇਖ ਲਓ ਜੀ, ਮੰਨਦੇ ਹੋ ਨਾ ਹੁਣ
ਆ, ਭੁੱਲ ਜਾਂਦੇ ਆ ਬੜੇ।
ਉਹ ਹੁਣ ਤਾਂ ਮੈਨੂੰ ਵੀ ਯਾਦ ਆ ਗਿਆ, ਮੂਹਰੇ ਤੇ ਸ਼ੁਰੂ ਜਾਂ ਨਹੀਂ ਦਾ ਕਰਨਾ।
ਤੁਸੀਂ? ਮੇਰੀ ਗੱਲ ਸੁਣੋ ਤੁਸੀਂ, ਦੇਖ ਲਓ ਮੈਂ ਸੱਭਿਆਚਾਰ ਦੇ ਨਾਲ ਵੀ ਜੁੜੀ ਹੋਈ ਹਾਂ, ਮੈਨੂੰ ਪਤਾ ਹੈ।
ਠੀਕ ਆ, ਨਹੀਂ ਵਧੀਆ ਗੱਲ ਆ, ਸੱਭਿਆਚਾਰ ਦੇ ਨਾਲ ਵੀ ਜੁੜਨਾ ਚਾਹੀਦਾ ਮੇਨ।
ਸਭ ਨੂੰ ਪਤਾ ਹੋਣਾ ਚਾਹੀਦਾ।
ਉਹ ਹੁਣ ਪਤਾ ਕਿਆ ਗੱਲ ਆ ਵੀ ਮੈਂ ਜਦ ਪੜ੍ਹਦੇ ਹੁੰਦੇ ਤੇ ਮੈਂ ਜ਼ਿਆਦਾ ਦਿੰਦਾ ਤਾ ਪੜ੍ਹਾਈ ਪਰ ਧਿਆਨ।
ਹਾਂ। ਆ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੈਂ
ਇੱਥੇ ਉਹ ਰੱਖ ਲੈ।
ਮੰਮੀ, ਮੁੰਡਾ ਕਹਿੰਦਾ ਤੁਹਾਡਾ, ਕਹਿੰਦਾ ਮੈਂ ਜਦ ਪੜ੍ਹਦਾ ਹੁੰਦਾ ਸੀ ਮੈਂ ਪੜ੍ਹਾਈ ਵੱਲ ਧਿਆਨ ਦਿੰਦਾ ਸੀ।
ਹਾਂ ਹਾਂ, ਪੜ੍ਹਾਈ ਪਰ ਧਿਆਨ ਦਿੰਦਾ ਤਾਂ ਇਹ, ਲੋਹੜੀ ਮੰਗਣ ਜਾਂਦਾ ਹੁੰਦਾ ਤਾਂ,
ਉਧਰ ਇੱਕ ਗੱਲ ਨੋਟ ਕਰੀ, ਜਦ ਇੱਧਰ ਨੂੰ ਕੈਮਰਾ ਘੁੰਮਦਾ, ਲਾਈਟ ਘੁੰਮਦੀ ਆ, ਨੂਰ ਜਦੇ ਸਤਿ ਸ੍ਰੀ ਅਕਾਲ ਪੁੱਤ ਬੁਲਾ ਦੇ, ਸਤਿ ਸ੍ਰੀ ਅਕਾਲ।
ਲੋਹੜੀ ਮੰਗਣ 3-6 ਵਜੇ ਚੱਲ ਜਾਂਦੇ ਤੇ ਹੋਰ ਕੀ।
ਹਾਂ, ਦੇਖ ਲਓ।
ਬਾਈ ਲੋਹੜੀ ਬਹੁਤ ਮੰਗੀ ਅਸੀਂ ਵੀ, ਬੱਲੇ ਬੱਲੇ ਬੱਲੇ।
ਹਾਂ, 3-6 ਵਜੇ ਲੱਗ ਜਾਣਾ ਮੰਗਣ।
ਅਸੀਂ ਵੀ ਮੰਗੀ ਆ, ਅਸੀਂ ਵੀ ਮੰਗੀ ਆ।
ਹੁਣ ਵਾਲੇ ਨਿਆਣੇ ਤਾਂ ਲੋਹੜੀ ਮੰਗਦੇ ਹੋ ਨਹੀਂ, ਹੁਣ ਵਾਲੇ ਨਹੀਂ, ਚੱਲ ਮੰਗਦੇ ਤਾਂ ਉਨੀ
ਮੰਗਦੇ ਕਾਹਤੇ ਨਹੀਂ, ਬਥੇਰੇ ਮੰਗਦੇ ਹੁਣ ਸਮਝ ਜ਼ਿਆਦਾ ਨਹੀਂ,
ਘੱਟ ਘੱਟ ਹੋ ਗਈ, ਘੱਟ ਗਈ ਅੰਮੀ।
ਮੰਗਦੇ, ਘੱਟ ਗਏ ਲੋਕ ਹੁਣ।
ਹੁਣ ਜਾਣੀ ਘੱਟ ਤਾਂ ਗਏ ਪਰ ਦੂਏ ਨਿਆਣੇ ਜ਼ਿਆਦਾ ਹੋ ਗਏ।
ਜਦ ਪਤਾ ਕਿਆ ਗੱਲ ਆ, ਜਦ ਤਾਂ
ਜੱਟ ਜ਼ਿਮੀਦਾਰਾਂ ਦੇ ਵੀ ਮੰਗਦੇ ਜਾਂ ਨਿਆਣੇ, ਕੁੜੀਆਂ ਬੜੀ ਬੜੀਆਂ।
ਨਹੀਂ, ਹੁਣ ਉਹੀ ਮੈਂ ਗੱਲ ਲੱਗਿਆ ਦੱਸਣ ਵੀ ਜਦ ਤਾਂ ਚੰਗੇ ਚੰਗੇ ਘਰਾਂ ਦੇ ਵੀ ਮੁੰਡੇ ਲੋਹੜੀ ਮੰਗਦੇ ਤੇ ਮੁੰਡੇ ਕੁੜੀਆਂ
ਹਾਂ, ਹੋਰ
ਹੂੰ।
ਵੀ, ਜਦ ਸਮਾਂ ਤਾਂ ਜਦ ਪਹਿਲਾਂ, ਤੇ ਹੁਣ ਹਾਂ ਹੁਣ ਤਾਂ ਕੋਈ ਹੈ ਹੀ ਨਹੀਂ, ਰਿਹਾ ਹੀ ਨਹੀਂ ਕੋਈ।
ਜੁੱਟ ਸੀਗੇ ਹੁਣ।
ਮੰਗਦੇ ਆ ਚਲੋ ਫਿਰ ਵੀ, ਪਰ ਉਨਾ ਨਹੀਂ ਹੈ ਹੁਣ ਜਿੰਨਾ ਪਹਿਲਾਂ ਤਾਂ।
ਹੂੰ ਹੂੰ।
ਅਸੀਂ ਤਾਂ ਬਹੁਤ ਮੰਗੀ।
ਪਹਿਲਾਂ ਜ਼ਿਆਦਾ ਤਾਂ।
ਤੁਹਾਡੇ ਵੀ ਸਕੂਲ 'ਚ ਲੋਹੜੀ ਵਾਲੇ ਦਿਨ ਪਾਥੀਆਂ ਪੂਥੀਆਂ ਮੰਗਾਉਂਦੇ ਹੁੰਦੇ ਤੇ?
ਮੇਰਾ ਪੁੱਤ ਲੋਰੀ
ਹਾਂ ਹਾਂ, ਮਨਾਉਂਦੇ ਹੁੰਦੇ ਲੋਹੜੀ। ਅਸੀਂ ਤਾਂ ਆਪਣਾ ਪਿੰਡ ਤਾਂ ਮੰਗਣਾ ਹੀ ਮੰਗਣਾ, ਅਸੀਂ ਤਾਂ ਨਾਲ ਵਾਲੇ ਪਿੰਡਾਂ ਮਾ ਵੀ ਵੜ ਜਾਂਦੇ ਤੇ ਜਾ ਕੇ।
ਮੰਗਾਉਂਦੇ ਹੁੰਦੇ ਸੀ, ਹੈਂ।
ਹੋਰ ਅਸੀਂ ਤਾਂ ਰੇੜੂ ਵਾਲੇ ਵੜ ਜਾਣਾ ਜਾ ਕੇ ਜੀ, ਹੈਂ, ਤੇ ਉੱਧਰ ਵੀ ਮੰਗ ਕੇ ਆਉਣੀ ਪੂਰੀ ਐਨ, ਜਾਣੀ ਬਹੁਤ ਨਜ਼ਾਰੇ ਤੇ ਜ਼ਿਆਦਾ ਐ
ਹੂੰ।
ਫੱਟੇ ਲੈ ਚੱਕ,
ਸ਼ਾਹੀ ਉਮਰ ਤੀ।
ਹਾਏ ਹਾਏ।
ਹੁਣ ਤਾਂ ਗਾਹਾਂ ਗਾਹਾਂ ਨਿਆਣੇ, ਹੁਣ ਗਾਹਾਂ ਨਿਆਣਿਆਂ ਨੂੰ ਸ਼ਰਮ ਆਈ ਜਾਂਦੀ, ਚਾਹੇ
ਬੱਚਾ ਇੱਕ।
ਗੱਲ ਤਾਂ ਉਹ ਹਾਂ।
ਚਾਹੇ ਛੋਟੇ ਹੀ ਆ ਨਿਆਣੇ।
ਉਹ ਦੋ ਪਏ ਤਾਂ ਹੈ ਦੂਏ
ਅਸੀਂ ਤਾਂ ਚੰਗੇ ਬੜੇ ਹੋਣ ਤੱਕ ਵੀ ਮੰਗੀ ਗਏ। ਹੁਣ ਤਕਰੀਬਨ ਸਮਝ ਲਓ
ਕੁਰਸੀਆਂ ਲੈ ਆਓ।
ਲਾ ਲਓ ਹਿਸਾਬ ਵੀ 10 10 12 ਕੁ ਸਾਲਾਂ ਦੇ ਛੱਡਤੀ ਮੰਗਣੀ, ਜਾਣੀ 16 17 15 16 ਸਾਲ ਤੱਕ ਉਮਰ ਤੱਕ ਦੀ ਉਮਰ ਤੱਕ ਅਸੀਂ ਲੋਹੜੀ ਮੰਗੀ ਗਏ।
ਹੂੰ।
ਰਾਤ ਤਾਂ ਰੋਟੀ 'ਤੇ ਜਾਣਾ ਉੱਧਰ,
ਦੇਖ ਲੈ ਕਦੇ ਹੁਣ ਉਹ ਰੋਟੀ ਨੂੰ ਤਾਂ ਜਾਣਾ, ਕਦੇ ਹੁਣ ਆ ਸਕਦਾ ਤਾਂ ਆ ਜਾ, ਨਹੀਂ ਤਾਂ ਫਿਰ
ਟਾਈਮ ਤਾਂ ਲੱਗਣਾ ਫਿਰ ਰੋਟੀ ਰੋਟੀ ਜਾਣਾ ਸੋਨੂੰ ਆ।
ਕੌਣ? ਨਹੀਂ ਹੁਣ ਨਹੀਂ ਟਾਈਮ ਲੱਗਣਾ ਯਾਰ,
ਰਹਿਣ ਦੇ ਭਾਈ, ਫਿਰ ਦੇਖੀ
ਉਹ ਸਵੇਰ ਸਵੇਰੇ
ਹੁਣ ਤਾਂ
ਜਾਊਗੀ ਹੁਣ।
ਕਰਦੇ ਹੁਣ ਤਾਂ ਰੋਟੀ ਜਾਊਗਾ ਹਨਾ।
ਸਵੇਰੇ ਦਾ ਹੀ ਰੱਖ ਕੇ ਤੂੰ।
ਕੌਣ?
ਉਹ ਫਿਲਟਰ ਕਿਆ ਹੋ ਗਿਆ ਸੀਗਾ, ਗੀਜ਼ਰ ਸੈੱਟ ਕਰਨੇ ਵਾਲੇ ਭਾਈ ਦਾ ਫੋਨ ਆਉਂਦਾ।
ਤੇ ਗੀਜ਼ਰ ਹਜੇ ਹੋਇਆ ਨਹੀਂ ਜੀ ਸਹੀ,
ਫੇਰ ਦੇਖੀ ਜਾਊਗੀ ਭਾਈ ਹੁਣ।
ਹੂੰ
ਤੇ ਫੇਰ ਹੁਣ ਸਵੇਰ ਨੂੰ ਇਹ ਦੇਖਾਂਗੇ। ਹੁਣ ਤਾਂ ਫਿਰ ਆਏ ਆ, ਇੱਕ ਹੋਰ ਪ੍ਰੋਗਰਾਮ ਆ ਅੱਜ, ਇੱਕ ਲੋਹੜੀ ਅੱਜ, ਤੇ ਨੰਬਰ 2 ਅਸੀਂ ਨੰਬਰ 2 ਹਾਂ ਅਸੀਂ ਜਾਣਾ ਜੀ ਚਾਚਾ ਕਿਸੇ ਦੇ ਘਰਾਂ
ਹੂੰ। ਕਿਸੇ ਨੇ ਖਾਣ ਤੇ ਬੁਲਾਇਆ ਵਾ।
ਰੋਟੀ ਕਰੀ।
ਪ੍ਰਸ਼ਾਦੇ ਪਰ ਉਹਨਾਂ ਨੇ ਰੋਟੀ ਕਰੀ ਵੀ ਆ। ਤੇ ਕਿਸੇ ਦੇ ਵੀ ਕਾਹਨੂੰ, ਸਾਡੇ ਆਪਣਾ ਹੀ ਘਰ ਆ ਤੇ
ਇੱਧਰ
ਆਪਣੇ ਆ ਵਿੱਚ ਦੇ
ਸਾਡੇ
ਇੱਧਰ ਦੇਖਿਓ ਸਫਾਈ ਕਰਦੀ ਆ।
ਸਾਡੇ ਵਿੱਚੋਂ ਹੀ ਆ, ਤੇ ਅਸੀਂ ਉੱਧਰ ਨੂੰ ਜਾਣਾ ਜੀ।
ਹਾਂ।
ਉਹਦੇ ਕਰਕੇ ਅੱਜ ਤਾਂ ਫੇਰ ਹੁਣ ਟਾਈਮ ਲੱਗਣਾ ਜੀ, ਫਿਰ ਗੀਜ਼ਰ ਕੱਲ੍ਹ ਨੂੰ ਇਹ ਦੇਖਾਂਗੇ
ਓਕੇ ਭਾਜੀ, ਤੁਸੀਂ ਵੀ ਜਾਂਦੇ ਹੁੰਦੇ ਸੀਗੇ ਮੰਗਣ ਲੋਹੜੀ?
ਲੈ ਮੈਂ
ਹਾਂ ਹਾਂ,
ਲੋਹੜੀ।
ਹਾਂ।
ਲੋਹੜੀ ਬਹੁਤ ਮੰਗੀ ਆ।
ਬਥੇਰੀ ਮੰਗੀ।
ਹਾਂ, ਸੱਚੀ ਗੜਬੜੇ ਗੜਬੜੇ ਟਾਈਮ ਵੀ ਜਾਂਦੇ ਹੁੰਦੇ ਸੀਗੇ।
ਇਹ ਗੜਬੜੇ ਘੱਟ ਮੰਗੀ ਆ, ਲੋਹੜੀ ਬਹੁਤ ਮੰਗੀ ਆ।
ਅੱਛਾ,
ਹਾਜੂ ਲੈ ਉਰੇ ਬੈਠ, ਹਾਜਾ ਉਰੇ ਆ ਜਾ ਹਾਜੂ।
ਠੀਕ ਹੈ। ਆਪਣਾ ਲੋਹੜੀ ਦਾ ਕੱਲ੍ਹ ਨੂੰ ਮਾਘੀ ਦਾ ਤਿਉਹਾਰ ਆ, ਕਿਆ ਪਲਾਨ ਹੁੰਦਾ ਮਾਘੀ ਦੇ ਤਿਉਹਾਰ ਵਾਲੇ ਦਿਨ?
ਹਾਂ, ਮਾਘੀ ਦੇ ਤਿਉਹਾਰ ਵਾਲੇ ਦਿਨ ਅਸੀਂ ਤਾਂ ਜਾਂਦੇ ਹੁੰਦੇ ਬਿੰਦਰਖ ਮੱਥਾ ਟੇਕਣ, ਉੱਥੇ ਬਹੁਤ ਮੇਲਾ ਭਰਦਾ ਬਹੁਤ।
ਉੱਥੇ ਮਾਘੀ ਦਾ ਭਰਦਾ ਹੈ।
ਉਹ ਗਈ ਗਈ
ਠੀਕ ਆ।
ਤੇ ਹਾਂ, ਕੱਲ੍ਹ ਨੂੰ ਜਾਵਾਂਗੇ।
ਇਹ ਲੈ ਆਈ, ਚੱਕ ਕੇ ਲੈ ਆਈ।
ਉਰੀ ਆ ਜਾ ਪੁੱਤ, ਉਰੇ ਆ ਨੂਰੂ,
ਮਹਾਰਾਜ ਦੀ ਜ਼ਰੂਰੀ ਆ ਨਾ ਸਾਨੂੰ ਸਾਥ।
ਆ ਜਾ, ਆ ਜਾ ਮੇਰਾ ਬੱਚਾ, ਆ ਜਾ, ਆ ਜਾ। ਕਿਆ ਹੋ ਗਿਆ, ਕਿਆ
ਉਹ ਆ ਪੁੱਤ
ਕਿਆ ਹੋਇਆ ਮੇਰੇ ਬੱਚੇ ਨੂੰ ਪੁੱਛਿਓ।
ਕਿਆ ਹੋਇਆ, ਕਿਆ ਹੋਇਆ?
ਅੱਛਾ ਬਾਏ ਕਰ ਦੇ ਫਿਰ, ਬਾਏ ਕਰ ਦੇ।
ਸਤਿ ਸ੍ਰੀ ਅਕਾਲ ਕਰ ਦੇ, ਸਤਿ ਸ੍ਰੀ ਅਕਾਲ ਕਰ, ਸਤਿ ਸ੍ਰੀ ਅਕਾਲ ਤਾਂ ਕਰ ਦੇ।
ਕੌਤ ਕੌਤ।
ਬਸ ਹੁਣ ਕਾਣਤ ਗਈ ਮੰਮੀ, ਫੜ ਉਹਨੂੰ।
ਲੈ ਦੁੱਧ ਪਿਲਾਵਾਂ ਆਪਣੇ।
ਹੁਣ ਇਹਨੂੰ ਭਾਈ ਮੰਮਾ ਦੀ ਯਾਦ ਆ ਗਈ ਆਪਣੀ ਦੀ।
ਚਲੋ ਚਲੋ, ਤੁਸੀਂ ਉੱਧਰ ਨੂੰ ਚਲੋ।
ਆਹੋ, ਉਹ ਇਹ ਉੱਥੇ ਤੱਕ ਗਈ, ਉੱਥੇ ਤੇ ਫੇਰ ਮੁੜੇ ਆਈ ਵੀ ਦਰਵਾਜ਼ਾ ਲੱਗਿਆ ਹੋਇਆ ਜਾਲੀ ਵਾਲਾ।
ਅੱਛਾ ਅੱਛਾ ਅੱਛਾ।
ਸਾਡੀ ਲੋਹੜੀ ਹੁਣ ਦੇਖ ਲਓ, ਅੱਗੇ ਲੋਹੜੀ ਮੰਗਦੇ ਹੁੰਦੇ ਤੇ ਸ਼ਾਮ ਨੂੰ 4:30 5 ਵਜੇ ਤੇ ਤਿਆਰੀ ਸ਼ੁਰੂ। ਹੁਣ ਹਜੇ ਗੋਹੇ ਵਾਲੀਆਂ ਜੁੱਤੀਆਂ ਪਾਈਆਂ ਵਾਲੀਆਂ, ਹਜੇ ਮੈਸਾਂ ਚੋਣੇ ਨੂੰ ਰਹਿੰਦੀਆਂ।
ਹਾਂ, ਉਹ ਤਾਂ ਤੁਸੀਂ ਧੜਾ ਧੜ ਕਰ ਦੇਣੀ ਆ, ਉਹ ਤਾਂ ਕੋਈ ਇਸ਼ੂ ਨਹੀਂ ਹੈਗਾ।
ਹਾਂ, ਨਹੀਂ ਚਲੋ ਚਾਰ ਕੇ ਰਹਿ ਗਈਆਂ, ਬਾਕੀ ਤਾਂ ਅਸੀਂ ਨਿਬੇੜਤਾ ਕੰਮ।
ਚਲੋ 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 ਚਲੋ।
ਬਾਕੀ ਉੱਦਾਂ ਗੱਲ ਆ ਵੀ ਹੁਣ ਅੱਗੇ ਲੋਹੜੀ ਵਾਲੇ ਨਜ਼ਾਰੇ ਦੇ ਜਾਂ ਕਿਹੜਾ ਕੰਮ ਕਰਨ ਦੀ ਫਿਕਰ ਹੁੰਦੀ ਸੀ, ਜਦ ਤਾਂ 4 ਵਜੇ ਤੇ ਲੋਹੜੀ ਮੰਗਣ ਦੀ ਤਿਆਰੀ ਹੁੰਦੀ ਸੀ ਵੀ ਬਾਹਰ ਲੋਹੜੀ ਮੰਗਣ ਜਾਣਾ ਹੈ।
ਹੂੰ ਹੂੰ, ਆਪਣੀ ਵੀ ਪਹਿਲੀ ਲੋਹੜੀ ਆ ਮੇਰੇ ਨਾਲ ਤੁਹਾਡੀ।
ਹਾਂ ਹਾਂ, ਹੈਪੀ ਲੋਹੜੀ ਭਾਈ ਤੈਨੂੰ।
Thank you ਜੀ, thank you, same to you ਜੀ।
ਵੈਸੇ ਤਾਂ ਸਵੇਰੇ ਤੈਨੂੰ ਕਹਿ ਤਾ ਤਾ। ਹਨਾ।
ਨਹੀਂ ਚਲੋ, ਹੁਣ ਥੋੜਾ ਜਿਹਾ ਜੇ ਕਹਿ ਦੂੰਗੇ ਥੋੜਾ ਜਿਹਾ ਵਧੀਆ ਹੋ ਜੂ।
ਹਾਂ, ਬਾਕੀ
ਕਹਿ ਤਾ ਵੈਸੇ ਤਾਂ। ਹਾਂ,
ਤੁਹਾਨੂੰ ਪਤਾ ਹੀ ਆ ਹੁਣ ਲੋਹੜੀਆਂ ਗਾਹਾਂ ਗਾਹਾਂ
ਖਤਮ ਜਿਹਾ ਹੁੰਦਾ ਜਾ ਰਿਹਾ ਸਰ ਸਾਰਾ ਕੁਛ।
ਕਰਦਾ ਜਾ ਰਿਹਾ ਕੰਮ।
ਅਲੋਪ ਜੀਆਂ ਚੀਜ਼ਾਂ ਹੁੰਦੀਆਂ ਜਾ ਰਹੀਆਂ ਏ। ਜਿਵੇਂ ਪਹਿਲਾਂ ਸ਼ੌਂਕ ਹੁੰਦੇ ਸੀ, ਪੂਰੇ ਪਿੰਡ 'ਚ ਪਤਾ ਲੱਗ ਜਾਂਦਾ ਹੁੰਦਾ ਸੀ ਬੱਚੇ ਫਿਰ ਰਹੇ ਆ, ਹੁਣ ਨਹੀਂ ਇੰਨਾ ਪਤਾ ਲੱਗਦਾ।
ਹਾਂ ਹਾਂ, ਵੀ ਬੱਚੇ, ਹਾਂ, ਜਦ ਤਾਂ ਗਾਉਂਦੇ ਗੁੰਦੇ ਵੀ ਬਹੁਤ ਹੁੰਦੇ ਨੇ ਲੋਹੜੀਆਂ ਵਾਲੇ ਗਾਣੇ ਜੇ।
ਮੈਂ ਵੀ ਜਾਂਦੀ ਹੁੰਦੀ ਸੀ ਮੰਗਣ ਲੋਹੜੀ।
ਹੁਣ ਤਾਂ ਅਗਲਾ ਬਸ ਆਇਓ ਕਹਿੰਦਾ ਲੋਹੜੀ ਜੀ ਲੋਹੜੀ ਬਸ।
ਇਹ ਜੀ, ਮੈਂ ਵੀ ਲੋਹੜੀ ਮੰਗਣ ਜਾਂਦੀ ਹੁੰਦੀ ਸੀ।
ਚੱਲ ਵਧੀਆ ਗੱਲ ਹੈ, ਜਦ ਮੰਗਣੀ ਦੀ ਜਦ ਉਮਰ ਦੀ ਜਦ ਤਾਂ ਮੰਗਣੀ ਹੋਦੀ।
ਹਾਂ, ਹੁਣ ਜਦ ਵਿਆਹ ਤੋਂ ਪਹਿਲਾਂ ਸ਼ੁਭ ਸ਼ੁਭ ਨੂੰ ਲੈ ਜਾਣਾ ਵੀ ਆਪਣੇ ਚਾਰੇ ਘਰਾਂ ਦੇ ਵਿੱਚ ਲਿਆਉਣੀ ਥੋੜੀ ਥੋੜੀ ਜਾ ਕੇ, ਹੈ ਉਹ ਵੀ ਸ਼ੌਂਕ ਪੂਰਾ ਕਰ ਲਿਆ ਚਲੋ।
ਹਾਂ ਹਾਂ ਹਾਂ, ਨਹੀਂ ਚਲੋ
ਹੂੰ।
ਉਮਰ ਦੇ ਹਿਸਾਬ ਗੈਲ ਔਰ ਆਪਣਾ ਕਿਆ ਕਹਿੰਦੇ, ਉਮਰ ਦੇ ਹਿਸਾਬ ਨਾਲ ਬਦਲਣਾ ਚਾਹੀਦਾ। ਹੁਣ ਤੱਕ ਪਹਿਲਾਂ ਸੰਗਾਂ ਸ਼ਰਮਾਂ ਨਹੀਂ ਤੀਆਂ ਹੈਗੀਆਂ ਨਿਆਣੇ 'ਚ ਇੰਨੀਆਂ ਜ਼ਿਆਦਾ। ਹੁਣ ਤਾਂ ਛੋਟਾ ਜਿਹਾ ਨਿਆਣੇ ਨੂੰ ਕਹਿ ਦੋ, ਜਿਹੜਾ 6-7 ਸਾਲ ਦਾ ਹੋ ਗਿਆ, ਵੀ ਤੂੰ ਲੋਹੜੀ ਮੰਗਣ ਜਾਣਾ, ਉਹਨੂੰ ਕਹਿਣਾ ਲੈ ਮੈਂ ਲੋਹੜੀ ਓ ਮੰਗੀ ਜਾਣੀ, ਐਡਾ ਬੜਾ ਤਾਂ ਹੋ ਗਿਆ ਮੈਂ। ਹੁਣ ਉਹ ਕੰਮ ਹੋ ਗਿਆ।
ਕੁਛ ਉਹਨਾਂ ਨੂੰ ਪਤਾ ਵੀ ਨਹੀਂ ਨਾ ਹੈ ਪਹਿਲਾਂ ਕਿਵੇਂ ਇਕੱਠੇ ਫਿਰਦੇ ਹੁੰਦੇ ਸੀ, ਕਿਆ ਕਰਦੇ ਹੁੰਦੇ ਸੀ।
ਉਹੀ ਸਮਾਂ ਚੇਂਜ ਹੋਈ ਜਾਂਦਾ ਹਨਾ।
ਅਸੀਂ ਤਾਂ 4 ਵਜੇ ਹੀ ਸ਼ੁਰੂ ਹੋ ਜਾਂਦੇ ਸੀ ਲੋਹੜੀ ਵੰਡਣ ਜਾਣ, ਮੰਮੀ ਨਵੇਂ ਕੱਪੜੇ ਪਾ ਦੇ।
ਹਾਂ, ਬਿਲਕੁਲ ਬਿਲਕੁਲ, ਹਾਂ, ਹਨਾ ਉਹੀ ਗੱਲ ਆ ਨਾ ਵੀ ਸਮਾਂ ਚੇਂਜ ਹੋਈ ਜਾਂਦਾ ਹੁਣ।
ਅਸੀਂ ਇਹ ਗੱਲ ਕਹਿਣੀ। ਹੂੰ। ਨਹੀਂ, ਹੁਣ ਜਦ ਮੈਂ ਤੁਹਾਡੇ ਕੋਲ ਨੂੰ ਆਈ ਸੀ, ਤੁਹਾਨੂੰ ਕਿਹਦਾ ਫੋਨ ਆਇਆ ਵਾ ਸੀ?
ਜਦ ਫੋਨ ਆਇਆ ਵਾ ਤਾਂ ਉਹ ਜਿਹੜੇ ਕੁਲਵੀਰ ਮਾਤਾ ਜੀ ਆ ਉੱਥੇ USA ਤੋਂ, ਉਹਨਾਂ ਦਾ ਫੋਨ ਨਾ ਮੇਰੇ ਤੇ ਦੋ ਤਿੰਨ ਵਾਰ ਚੱਕ ਨਹੀਂ ਹੋਇਆ।
ਹਾਂ ਹਾਂ ਹਾਂ, ਕੀ ਕਹਿ ਰਹੇ ਸੀ? ਹੂੰ।
ਮੈਂ ਕਦੇ ਬਿਜ਼ੀ ਹੁੰਦਾ ਤਾਂ, ਕਦੇ ਦੁੱਧ ਪਾਉਂਦਾ ਹੁੰਦਾ ਤਾ, ਤੇ ਜਾਂ ਇੱਕ ਦੋ ਵਾਰ ਪਤਾ ਨਹੀਂ ਲੱਗਿਆ।
ਹੂੰ। ਫੇਰ?
ਹਾਂ, ਇਹੀ ਆ ਮੰਮੀ, ਰੱਖ ਲਈ ਜੀ ਸਾਂਭ।
ਹਾਂਜੀ ਹਾਂਜੀ, ਲੈ ਜੰਨੀ ਆ।
ਤੇ ਉਹ ਮੇਰੇ ਤੋਂ ਉਹਨਾਂ ਦਾ ਫੋਨ ਰਿਸੀਵ ਕਰ ਨਹੀਂ ਹੋਇਆ। ਫਿਰ ਉਹਨਾਂ ਨੇ ਬਰਥਡੇ ਵਾਲੇ ਦਿਨ ਵੀ ਫੋਨ ਕੀਤਾ ਤਾਂ ਉੱਦਣ ਵੀ ਨਹੀਂ ਮੇਰੇ ਤੇ ਚੱਕ ਹੋਇਆ, ਉੱਦਣ ਤਾਂ ਬਹੁਤ ਬਿਜ਼ੀ ਤੇ।
ਮੀਨਜ਼ ਹੁਣ ਕਲਾਸ ਲੱਗੀ।
ਹੁਣ ਕਲਾਸ ਵੀ ਚਲੋ ਪਤਾ ਕੀ ਗੱਲ ਹੈ, ਉਹਨਾਂ ਦਾ ਹੁਣ ਵੀ ਉਹਨਾਂ ਦਾ ਫੋਨ ਆਇਆ ਮੇਰੇ ਤੇ, ਜਿੰਨੇ ਨੂੰ ਮੈਂ ਚੱਕਣ ਲੱਗਿਆ ਜਿੰਨੇ ਨੂੰ ਕੱਟ ਗਿਆ। ਫਿਰ ਮੈਂ ਦੁਬਾਰਾ ਇੱਧਰੋਂ, ਪਤਾ ਆਪ ਦੇ ਦਿਲ ਨੂੰ ਹੁੰਦਾ, ਆਪਾਂ ਉਹ ਬੰਦਿਆਂ ਚੋਂ ਨਹੀਂ ਹੈਗੇ ਵੀ ਹਾਂ ਵੀ ਫੋਨ ਨਹੀਂ ਜੀ ਚੱਕਣਾ ਆਏ। ਮੇਰੇ ਆਪ ਦੇ ਦਿਲ ਨੂੰ ਐਂ ਹੋਇਆ ਵੀ ਯਾਰ ਅਗਲੇ ਨੇ ਕਹਿਣਾ ਵੀ ਅਸੀਂ ਤਾਂ ਇਹ ਸਾਡਾ ਇਹਨਾਂ ਨਾਲ ਪਿਆਰ ਆ, ਅਸੀਂ ਤਾਂ ਤਾਂ ਫੋਨ ਕਰਦੇ ਆ ਹਨਾ, ਵੀ ਇਹ ਹਵਾ ਜੀ ਮੈਂ ਆ ਗਏ, ਪਤਾ ਨਹੀਂ ਫੋਨ ਹੀ ਨਹੀਂ ਸਾਡਾ ਚੱਕਦੇ, ਕਿਆ ਗੱਲ ਆ ਹਨਾ।
ਹੂੰ। ਜਦ ਕਿ ਆਪਾਂ ਬਿਜ਼ੀ ਸਕੇਜੂਅਲ ਆਪਣਾ।
ਹਾਂ, ਤੇ ਫੇਰ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ। ਹਾਂ, ਮੈਂ ਇੱਧਰੋਂ ਫੋਨ ਕਰਿਆ, ਮੈਂ ਕਿਹਾ ਚੱਲ ਮੱਝ ਥੱਲੇ ਬਾਅਦ ਮੈਂ ਬੈਠੂੰਗਾ, ਪਹਿਲਾਂ ਫੋਨ ਕਰਾਂ।
ਹਟ ਜਾ।
ਫੇਰ ਮੈਂ ਫੋਨ ਕਰਿਆ ਉਹਨਾਂ ਨੂੰ, ਫੋਨ ਕਰਿਆ ਤੇ ਫੇਰ ਉਹਨਾਂ ਦਾ ਬਿਜ਼ੀ ਆਈ ਗਿਆ ਫੋਨ।
ਹੂੰ। ਹੂੰ।
ਚਲੋ ਬਿਜ਼ੀ ਆਈ ਗਿਆ, ਮੈਂ ਤਿੰਨ ਚਾਰ ਵਾਰ ਕਰਿਆ, ਚਲੋ ਫੇਰ ਉਹਨਾਂ ਦਾ ਆ ਗਿਆ ਫੋਨ ਉੱਧਰੋਂ।
ਹੂੰ। ਹੂੰ।
ਬਾਲਟੀ ਕਿੱਧਰ ਰਹਿ ਗਈ? ਤੇ ਆਇਆ ਵਾ ਫੋਨ, ਉਹ ਕਹਿੰਦੇ ਭਾਈ ਵੀ ਮੈਂ ਤਾਂ ਤੁਹਾਤੇ ਗੁੱਸੇ ਆ।
ਹੂੰ।
ਮੈਂ ਕਿਹਾ ਜੀ ਕਾਹਤੇ?
ਹੂੰ।
ਕਹਿੰਦੇ ਤੁਸੀਂ ਮੇਰਾ ਫੋਨ ਨਹੀਂ ਪਿਕ ਕਰਿਆ। ਮੈਂ ਕਿਹਾ ਜੀ ਮੈਂ ਕਿਆ ਕਰਦਾ ਵੀ ਮੈਂ ਬਿਜ਼ੀ ਤਾਂ ਵੀ ਇਹਦੇ ਕਰਕੇ ਫੋਨ ਚੱਕ ਨਹੀਂ ਹੋਇਆ ਮੇਰੇ ਤੋਂ।
ਹੂੰ।
ਉਹ ਕਹਿੰਦੇ ਮੈਂ ਨਹੀਂ ਜੀ, ਮੈਨੂੰ ਇਗਨੋਰ ਕਰਿਆ ਜੈਸਮੀਨ ਨੇ।
ਹੂੰ।
ਮੈਂ ਕਿਹਾ ਜੀ ਫੋਨ ਮੇਰਾ ਜੀ, ਇਹ ਜੈਸਮੀਨ ਕੋਲ ਨਹੀਂ ਹੁੰਦਾ, ਵੀ ਜੈਸਮੀਨ ਦਾ ਕੋਈ ਇਹਦੇ 'ਚ ਕਸੂਰ ਨਹੀਂ ਹੈਗਾ।
ਹਾਂ। ਫੇਰ?
ਤੇ ਕਹਿੰਦੇ ਠੀਕ ਆ। ਫਿਰ ਉਹ ਸਮਝ ਗਏ ਵੀ ਚਲੋ ਹਾਂ। ਮੈਂ ਕਿਹਾ ਮੈਂ ਤਾਂ ਜੀ ਹੁਣ ਵੀ ਸਮਝ ਲਓ ਵੀ ਡੰਗਰ ਚੋ ਰਿਹਾ।
ਹੂੰ।
ਤੇ ਫਿਰ ਮੈਂ ਗੱਲ ਕਰਦਾ ਕਰਦਾ ਮੱਝ ਲੱਗ ਗਿਆ ਚੋਣ, ਵੀ ਚਲੋ ਹੁਣ ਤਾਂ ਗੱਲ ਹੋਏ ਰਹੀ ਆ।
ਹਾਂ। ਹੂੰ। ਹੂੰ।
ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਮੈਂ ਤਾਂ ਹੁਣ ਵੀ ਸਗੋਂ ਮੱਝ ਥੱਲੇ ਬੈਠਾ, ਵੀ ਕਈ ਵਾਰ ਬਿਜ਼ੀ ਹੁੰਦੇ ਤਾਂ ਕਰਕੇ ਨਹੀਂ ਜੀ ਫੋਨ ਚੱਕ ਹੋਇਆ।
ਹਾਂ।
ਹਾਂ, ਵੀ ਉੱਦਾਂ ਸਾਨੂੰ ਵੀ ਐਦਾਂ ਨਹੀਂ ਹੈ ਵੀ ਹਾਂ ਜੇ ਕਿਸੇ ਦਾ ਫੋਨ ਆਉਂਦਾ ਸੀ ਨਾ ਚੱਕੀਏ ਵੀ ਉਹ ਕਰੂੰਗਾ ਅਗਲਾ।
ਹੂੰ।
ਸਾਨੂੰ ਆਪ ਉਹ ਹੁੰਦਾ ਵੀ ਸਾਨੂੰ ਤਾਂ ਮਾਣ ਆ ਸਗੋਂ ਵੀ ਤੁਸੀਂ ਇੰਨੇ ਪਿਆਰ ਨਾਲ ਫੋਨ ਕਰਦੇ ਆ ਬਾਹਰੋਂ, ਹਨਾ, ਸਾਨੂੰ ਆਪ ਖੁਸ਼ੀ ਮਿਲਦੀ ਹੈ।
ਪਰ ਗਲਤੀ ਸਾਡੀ ਆ ਵੀ ਅਸੀਂ ਉਸ ਟਾਈਮ ਬਿਜ਼ੀ ਹੁੰਨੇ ਆ, ਸਾਤੇ ਫੋਨ ਨਹੀਂ ਚੱਕ ਹੁੰਦਾ।
ਹਾਂ, ਨਹੀਂ ਕਈ ਵਾਰ ਨਹੀਂ, ਕਈ ਵਾਰ ਨਹੀਂ ਚੱਕ ਹੁੰਦਾ, ਵੈਸੇ ਤਾਂ ਤਕਰੀਬਨ ਸਭ ਦਾ ਚੱਕੀ ਦਾ ਹੀ ਆ ਕਈ ਵਾਰ ਕੋਈ।
ਮੈਨੂੰ ਵੀ ਅੱਜ ਜਗਰਾਉਂ ਤੇ ਫੋਨ ਆਇਆ ਸੀ, ਉਹ ਉਧਰ ਕਿੰਨਰ ਆਏ ਹੋਏ ਸੀਗੇ, ਮੇਰੇ ਤੇ ਚੱਕ ਨਹੀਂ ਹੋਇਆ ਹੈਗਾ।
ਹਾਂ। ਹੂੰ।
ਮਤਲਬ ਮੈਂ ਕਹਿ ਦੂੰ ਮੈਂ ਬਾਅਦ ਚੋਂ ਕਰੂੰਗੀ, ਹੁਣ ਮੇਰੇ ਦਿਮਾਗ 'ਚ ਹੁਣ ਆਇਆ ਵੀ ਮੈਂ ਉਹਨਾਂ ਨੂੰ ਫੋਨ ਤਾਂ ਕਰਾਂ ਇੱਕ ਵਾਰ ਜਾ ਕੇ।
ਹਾਂ, ਨਹੀਂ ਹਾਂ, ਬਿਲਕੁਲ ਕਰਨਾ ਵੀ ਜ਼ਰੂਰੀ ਆ ਇਹ।
ਵਿੱਕੀ ਚਾਚੇ ਨੇ ਨੰਬਰ ਦੇਤਾ ਸੀ ਉਹਨਾਂ ਨੂੰ ਵੀ ਚਲੋ ਜਸਮੀਨ ਨਾਲ ਕਰ ਲਓ ਗੱਲ।
ਜਿਹੜੇ ਲੋਕ ਸਾਨੂੰ ਦੇਖਦੇ ਆ,
ਲੋਕ ਨਹੀਂ ਹੈਗੇ, ਦਰਸ਼ਕ।
ਦਰਸ਼ਕ ਹੈਗੇ। ਦੇਖ ਮੇਰੀ ਗੱਲ ਸੁਣੋ, ਇਹ ਗੱਲ ਮਾਤਾ ਜੀ ਨਾਲ ਵੀ ਹੋਈ ਆ, ਇਹੀ ਗੱਲ ਹੋਈ ਆ।
ਹੂੰ।
ਪਤਾ ਕੀ ਗੱਲ ਹੈ, ਦੇਖੋ ਉਹ ਕਹਿੰਦੇ ਵੀ ਆਪਣਾ ਜਿੱਦਾਂ ਬੰਦੇ ਦਾ ਸੁਭਾਅ ਹੁੰਦਾ ਹੈ, ਨੈਚੁਰਲ ਰੱਖੋ ਆਪਣਾ। ਤੇ ਮੇਰੇ ਤੇ ਹੁਣ ਜਿਵੇਂ ਮੈਂ ਚਲੋ ਬਲੌਗ, ਹੁਣ ਬਲੌਗ ਨਹੀਂ, ਪਤਾ ਕੀ, ਫੈਮਿਲੀ ਮੈਂਬਰ ਹੈਗੇ ਆ, ਮੈਂ ਵੀ ਮੰਨਦਾ, ਪਰ ਕਈ ਵਾਰ ਕਹਿ ਹੋ ਜਾਂਦਾ ਹੁੰਦਾ ਕੋਈ ਗੱਲ ਨਹੀਂ ਮੂੰਹ ਤੇ।
ਮੈਨੂੰ ਇਹ ਹੁੰਦਾ ਵੀ ਮੇਰੇ ਜਿੰਨੇ ਵੀ ਵੀਡੀਓ ਦੇਖਦੇ ਮੇਰੇ ਫੈਮਿਲੀ ਮੈਂਬਰ ਆ। ਹੂੰ। Okay sir.
ਤੇ ਹਾਂ, ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਚਲੋ ਤੁਹਾਨੂੰ ਐਡਾ ਐਕਸਪੀਰੀਅੰਸ ਹੈ ਨਹੀਂ, ਵੀ ਚਲੋ ਤੁਸੀਂ ਨੈਚੁਰਲ ਆ, ਜਿਵੇਂ ਤੁਹਾਡੇ ਮੂੰਹ 'ਚ ਆਉਂਦਾ ਤੁਸੀਂ ਕਹਿ ਦਿੰਦੇ। ਆਪਾਂ ਹੈ ਵੀ ਇਦਾਂ ਦਾ ਹੀ ਆ। ਮੈਂ ਤਾਂ ਵੀ ਮੈਂ ਹੁਣ ਸੋਚ ਕੇ ਥੋੜੀ ਗੱਲ ਕੋਈ ਬਣਾ ਕੇ ਦੱਸਣੀ ਵੀ ਹਾਂ, ਆਪਣੇ ਤਾਂ ਜੋ ਹੈਗਾ
ਹਾਂ, ਮੈਂ ਦੇਖ ਲਿਆ ਤੁਹਾਨੂੰ ਇੱਕ ਦੋ ਵਾਰ ਜਦ ਤੁਸੀਂ ਸੀਕੁਐਂਸ ਦਾ ਸੋਚ ਲੈਂਦੇ ਅੱਜ ਆਹ ਗੱਲ ਕਰਨੀ ਆ ਗੱਲ, ਉਲਝੇ ਜਾਂਦੇ ਆ।
ਆਪਣੇ। ਹਾਂ, ਫੇਰ ਮੇਰੇ ਤੇ ਸਗੋਂ ਬੋਲ ਨਹੀਂ ਹੁੰਦਾ ਜੇ ਮੈਂ ਕੁਛ ਸੋਚ ਕੇ ਬੋਲਾਂ।
ਹੂੰ।
ਮੈਂ ਤਾਂ ਜਿਵੇਂ ਨਾ ਮੇਰੇ ਬਸ ਮੂੰਹ 'ਚ ਆ ਗਿਆ, ਆਪਾਂ ਉਵੇਂ ਬੋਲੀ ਜਾਈਦਾ ਹੈ। ਪਰ ਉਹ ਗੱਲ ਮਾਲਕ ਦੀ ਇੰਨੀ ਕੁ ਕਿਰਪਾ ਹੈ ਵੀ ਜੋ ਮਰਜ਼ੀ ਕਹਿ ਲਓ ਵੀ ਆਪਾਂ ਆਪਣੀ ਗੱਲ ਕਿਸੇ ਨੂੰ ਮਾੜੀ ਨਹੀਂ ਲੱਗਦੀ, ਇੰਨੀ ਕੁ ਕਿਰਪਾ ਮਾਲਕ ਦੀ।
ਹੂੰ।
ਤੇ ਮਤਲਬ ਹੁਣ ਸਿੱਧੀ ਸਿੱਧੇ ਜਿਹੇ ਸ਼ਬਦਾਂ 'ਚ ਆ ਜਾਈਏ, ਜਿਵੇਂ ਦੇ ਸਿੱਧੇ ਜਿਹੇ ਹੈਗੇ ਆ ਜੀ ਆਪਾਂ ਉਵੇਂ ਹੀ ਬੋਲ।
ਉਵੇਂ ਹੀ ਆ, ਕੈਮਰੇ ਦੇ ਮੂਹਰੇ ਕੁਝ ਬਣਾਵਟੀ ਨਹੀਂ ਹੈਗਾ।
ਹਾਂ ਹਾਂ, ਬਨਾਵਟੀ ਨਹੀਂ ਬਣਾ ਹੁੰਦਾ, ਉਵੇਂ ਹੀ ਕਹਿ ਹੋ ਜਾਂਦਾ। ਪਰ ਉਦਾਂ ਤਾਂ ਚਲੋ ਹੈ ਤਾਂ ਫੈਮਿਲੀ ਆ ਸਾਡੀ, ਪਰ ਕਈ ਵਾਰ ਕਹਿ ਹੋ ਜਾਂਦਾ ਕੋਈ ਗੱਲ ਨੀ।
ਅੱਛਾ ਸਰ, ਹੁਣ ਮੇਰੀ ਗੱਲ ਸੁਣੋ, ਫਟਾਫਟ ਮੈਸਾਂ ਚੋਬੋ, ਦੋ ਮੈਸਾਂ ਰਹਿ ਗਈਆਂ ਹਨਾ।
ਤੇ ਹਾਂਜੀ। ਹਾਂਜੀ ਹਾਂ, ਦੋ ਰਹਿ ਗਏ।
ਫਿਰ ਐਂ ਕਰੋ, ਮਾੜੇ ਜਿਹੇ ਕੱਪੜੇ ਚੇਂਜ ਕਰਕੇ ਨਾਲੇ ਮੱਥਾ ਟੇਕ ਲਈਏ, ਠੀਕ ਆ, ਨਾਲੇ ਚੱਲੀਏ ਖਾਣੇ ਪਰ ਫਿਰ ਆਪਾਂ, ਠੀਕ ਆ, ਫਿਰ ਥੋੜੇ ਟਾਈਮ ਤੱਕ ਮਿਲਦੇ ਆਂ ਜੀ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ, ਬਿਲਕੁਲ ਬਿਲਕੁਲ।
ਲੋ ਜੀ, ਅੱਗ ਦੁਆਲੇ ਹੋ ਗਏ ਇਕੱਠੇ, ਹੌਲੀ ਹੌਲੀ ਸਾਰੇ ਜਾਣੇ ਨੇ ਹੋ ਜਾਣਾ ਇਕੱਠੇ, ਠੀਕ ਹੈ।
ਹਾਂਜੀ,
ਤਾਇਆ ਜੀ ਵੀ ਪਹੁੰਚੇ ਵੇ, ਤਾਇਆ ਜੀ ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਇਆ ਜੀ ਬਹੁਤ ਬਹੁਤ ਵਧਾਈਆਂ ਤੁਹਾਨੂੰ ਲੋਹੜੀ ਦੀਆਂ।
ਰੱਬ ਸਭ ਨੂੰ ਵਧਾਵਾ ਮਹਾਰਾਜ।
ਹੂੰ।
ਤੂੰ ਵੀ ਪਿੱਛੇ ਆ ਪੁੱਤ।
ਹੋਰ ਸੁਣਾਓ, ਠੀਕ ਠਾਕ ਹੈ?
ਹਾਂਜੀ, ਬਹੁਤ ਵਧੀਆ ਜੀ।
ਅੱਜ ਬੜੀ ਲੇਟ ਗੇੜਾ ਮਾਰਿਆ, ਕਿਆ ਗੱਲ, ਕਿੱਥੇ ਸੀਗੇ ਸਾਰੇ ਦਿਨ?
ਉਹ ਮੈਂ ਕਿਤੇ ਚੱਲ ਗਿਆ ਤਾ।
ਅੱਛਾ, ਦੇਖਿਓ ਸਾਨੂੰ ਨਾ ਗਰੀਬਾਂ ਨੂੰ ਪਿੱਛੇ ਛੱਡ ਦਿਓ ਤੁਸੀਂ।
ਨਹੀਂ ਨਹੀਂ,
ਹਾਂ, ਤੇ ਇੱਧਰ ਬੈਠੇ ਜੀ ਮੰਮੀ ਡੈਡੀ। ਇਹ ਹੁਣ ਪਹਿਲਾਂ ਮੰਮੀ ਦਾ ਵੀ, ਪਹਿਲਾਂ ਡੈਡੀ ਦਾ ਬੀਪੀ ਆਏ ਹੋਇਆ, ਮੈਂ ਤਾਂ ਨਿਆਣੇ ਨਹੀਂ ਆਉਂਦੇ, ਨਿਆਣੇ ਨਹੀਂ ਆਉਂਦੇ, ਹੁਣ ਮੰਮੀ ਦਾ ਹੋਇਆ ਹੋਇਆ।
ਹੋਰ ਕੱਦੀ ਦੇਖਦੀ ਮੈਂ ਅੰਦਰ ਤੇ ਹੁਣ ਥਈ ਆਉਂਦੇ ਨਹੀਂ।
ਇਹ ਪਤਾ ਨਹੀਂ ਕਿਆ ਹੋਈਓ ਵੀ ਤੁਸੀਂ ਆ ਜਾਓ ਆ ਜਾਓ। ਵਧੀਆ ਹੋਇਆ, ਵਧੀਆ ਹੋਇਆ, ਅੱਜ ਕਲਾਸ ਲੱਗੀ ਬੜੇ ਭਾਈ ਤੇ।
ਆ ਗਏ ਜੀ, ਆ ਗਏ।
ਹੁਣ ਤੂੰ ਮੁੱਛਾਂ ਸਵਾਰੇ ਹੀ ਨਾ ਕਰ। ਹੁਣ ਕਿਹੜਾ ਮੈਂ ਵਿਆਹ ਕਰਾਉਣਾ?
ਆਏ ਹਾਏ,
ਵਿਆਹ ਤਾਂ ਹੋ ਗਿਆ।
ਉਹ ਤਾਏ ਹੁਣ ਤਾਂ ਗਿਆ, ਹੁਣ ਮੂੰਹ ਹੱਥ ਧੋਣਾ ਛੱਡ ਦਈਏ ਜੇ ਵਿਆਹ ਹੋ
ਉਹ ਜਿਹਨੇ ਪਸੰਦ ਕਰਨਾ ਤਾਂ ਕਰ ਲਿਆ ਕਦੇ।
ਜਿਹੜਾ ਪਸੰਦ ਕਰਨ ਵਾਲਾ ਕਰ ਲਿਆ।
ਗਿਆ।
ਹਾਂ, ਪਹਿਲਾਂ ਪਹਿਲਾਂ ਹੁੰਦਾ
ਰੋੜੀਆਂ ਕਿਤੇ ਟੇਕਣਾ, ਰੋੜੀਆਂ
ਉਹ ਕੁਰਸੀ ਚੱਕ ਲਿਆ।
ਵੀ ਐਨ ਸੈੱਟ ਕਰਕੇ ਐਨ ਹੈ
ਹਾਂ, ਉਹ ਕੁਰਸੀ ਚੱਕ ਲਿਆ, ਉਹ
ਬਸ ਕੁਰਸੀ ਕਰਨੀ
ਵੀ ਦੇਖ ਅਗਲੇ ਨੇ ਦੇਖਣ ਆਉਣਾ।
ਭਾਜੀ, ਮੜੀ ਜਿਹੀ ਚੱਪਲਾਂ ਖੋਲ ਕੇ ਨਾ।
ਪਿੱਛੇ ਖੋਲ ਦੇ ਚੱਪਲਾਂ।
ਹੁਣ ਤਾਂ ਜੋ ਮਰਜ਼ੀ ਹੋਈ ਜਾਵੋ।
ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ, ਜੜ ਚੁੱਲ੍ਹੇ ਪਾਏ।
ਹਾਂ,
ਹਾਂ,
ਇਹ ਗੱਲ ਕਹਿ ਕੇ ਮੱਥਾ ਟੇਕਦੇ ਹੁੰਦੇ ਆ। ਸਰ ਆਪਾਂ ਇਕੱਠਿਆਂ ਨੇ ਟੇਕਣਾ ਤੇ
ਉਹ ਆਹ
ਹੋਰ ਜਾਨ ਵਜਾ ਲੱਗਿਆ ਮੈਨੂੰ ਆ।
ਜਾਨਵਰ ਜਿਹਾ ਫਿਰਦਾ ਤਾਂ ਇੱਕ ਉੱਪਰ ਤਾਂ।
ਉਧਰ ਨਹੀਂ ਮੰਮੀ, ਦੀਦੀ ਤੇ ਭਾਜੀ ਨੇ ਟੇਕਣਾ।
ਅਸਾਂ ਗੇਰ ਦੇਣਾ ਦਾ।
ਅੱਛਾ, ਇਹ
ਹਾਂ।
ਉਹ ਜੇ ਤਿਲ ਨਹੀਂ ਹੈਗੇ, ਦੋ ਦੋ ਲੋੜੀਆਂ ਗੇਰ ਦੋ ਅੱਗ ਮਾ ਪੈ ਜਾਣੀਆਂ।
ਲੈ ਭਾਈ,
ਹਾਂਜੀ,
ਹੈਗੀ ਹੈਗੀਆਂ, ਲਾਪਰੀ ਕੋ ਹੈਗੀਆਂ।
ਮੈਂ ਤੇ ਰਵਿੰਦਰ ਨੇ ਟੇਕਣਾ, ਇੱਧਰ ਭਾਜੀ ਨੇ ਦੇ। ਇੱਧਰ ਹੋ ਜਾਓ ਤੁਸੀਂ ਮਾੜਾ ਜਾ।
ਤੇਲ ਮੈਂ ਤਾਂ ਕਿਹਾ ਕਿਤੇ, ਮੈਂ ਕਿਹਾ ਤਿਲ ਹੋਣੇ ਆ, ਮੈਂ ਤਾਂ ਸਗੋਂ ਲਿਆਇਆ ਨਹੀਂ, ਮੈਂ ਕਿਹਾ ਪਿੰਨੀਆਂ।
ਉਹ ਭੁੱਲ ਗਈ ਮੇਰੇ ਤਾਂ ਆਪ ਨੂੰ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮੈਨੂੰ ਉਹਨੇ ਬਾਈ ਨੇ ਤਾਂ ਯਾਦ ਕਰਾਏ ਤੇ ਮੈਂ ਫੋਨ ਵੀ ਕਰਨਾ ਭੁੱਲ ਗਿਆ, ਫੋਨ ਕਰਕੇ ਹੀ ਪੁੱਛ ਲਵਾਂ ਘਰਾਂ, ਮੈਂ ਕਿਹਾ ਚੱਲ ਹੋਣੇ ਆ।
ਗੇਰਨੀ ਹੈ।
ਦੇ ਦੇ ਠਹਿਰ ਜਾ
ਖੜ ਜਾ ਇੱਕ ਮਿੰਟ।
ਅੱਛਾ,
ਕਰ
ਅਰਦਾਸ ਕਰ ਦੋ, ਅਰਦਾਸ ਬੇਨਤੀਆਂ ਕਰ ਦੋ।
ਉਹ ਲਾ ਪੁੱਤ, ਤੂੰ ਆ ਰੇ।
ਕਰਦੇ ਦਾ।
ਚਲੋ।
ਸ਼ੁਭ ਫੜ ਜਾ ਕੋਲ ਜਾ।
ਅਰਦਾਸ ਕੌਣ ਕਰੂਗਾ?
ਤੁਸੀਂ ਕਰ ਦੋ ਮਨ ਚ ਅਰਦਾਸ ਬੇਨਤੀ ਕਰ ਦੋ, ਮਹਾਰਾਜ ਸੁੱਖ ਰੱਖੀ, ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖਿਓ, ਸਭ ਕੁਝ ਠੀਕ ਰੱਖੀ ਮੇਰੇ ਮਾਲਕਾ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਿਓ ਜੀ। ਆਂਦੀ ਵਾਰ ਖੁਸ਼ੀ ਦੀ ਲੋਹੜੀ ਆਵੇ, ਠੀਕ ਆ। ਦੁੱਖ ਤਕਲੀਫਾਂ ਤੋਂ ਰੱਖਿਓ ਦੂਰ, ਮਾੜੇ ਕੰਮਾਂ ਤੋਂ ਦੂਰ ਰੱਖਿਓ, ਨਸ਼ੇ ਪੱਤਿਆਂ ਤੋਂ ਦੂਰ ਰੱਖਿਓ, ਘਰ ਦੇ ਵਿੱਚ ਬਰਕਤ ਪਾਇਓ, ਚੰਗੀ ਲਾਈਨ 'ਤੇ ਲਾਇਓ ਅਤੇ ਕੰਮ ਕਾਰ ਵਾਲੇ ਬਣਾਇਓ। ਵਾਹਿਗੁਰੂ।
ਮੇਰੀ ਖੁਸ਼ੀਆਂ ਲਈ ਮੇਰੀ
ਚਲੋ, ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਨਹੀਂ ਭਾਈ, ਲਓ ਜੀ।
ਇੱਧਰ ਆਏ ਖੁੱਲੇ ਖੁਸ਼ੀਆਂ ਦੇ ਤਾਂ ਕਿਆ ਹੋਗੀ। ਚੱਲ ਤੂੰ ਗਿਆ, ਚੱਲ
ਚਲੋ ਜੀ, ਮੱਥਾ ਟੇਕ ਲਿਆ, ਠੀਕ ਹੈ।
ਲੈ ਆ ਕੈਮਰਾ ਲੱਭ ਨੂੰ ਫੜਾ ਦੇ, ਲੱਭ ਨੂੰ ਫੜਾ ਦੇ।
ਤੇ ਹੁਣ ਉਹ ਮੈਨੂੰ ਇਹ ਸੀ ਨਾ ਵੀ ਸਾਰੇ ਪਹਿਲੀ ਲੋਹੜੀ ਆ ਵੀ ਇਕੱਠੇ ਮੱਥਾ ਟੇਕਾਂਗੇ, ਪਰ ਹੁਣ ਸਰਦਾਰ ਸਾਹਿਬ ਨੂੰ ਸਮਝੇ ਨਹੀਂ ਇਸ ਗੱਲ ਦੀ, ਕਿਆ ਕਰੀਏ।
ਭੁੱਲ ਗਿਆ ਉਹ,
ਨਾਲੇ ਮੰਮੀ
ਉਹਨੂੰ ਐ ਤਾਂ ਨਹੀਂ ਵੀਡੀਓ ਬਣਾਉਂਦੀ ਸੀ ਉਹਨੂੰ ਤਾਂ ਚੱਲ ਤੇਰੀ ਕਾ ਦੁਬਾਰਾ ਟੇਕ ਲੂਗਾ।
ਮੈਂ ਨਾਲੇ ਕਹੀ ਮੰਮੀ ਸੁਣ, ਮੈਂ ਨਾਲੇ ਕਹੀ ਜਾਂਦੀ ਵੀ ਦੀਦੀ ਤੇ ਭਾਜੀ ਨੇ ਟੇਕਣਾ,
ਚੱਲ ਕੋਈ ਨਾ, ਦੁਬਾਰਾ
ਉਹ ਤਾਂ ਦਿਮਾਗ ਚੋਂ ਨਿਕਲ,
ਦੀਦੀ ਤੇ ਭਾਜੀ ਨੇ ਟੇਕਣਾ।
ਉਹ
ਦਿਮਾਗ ਚੋਂ।
ਹੁਣ ਤੂੰ ਦੇਖ ਲੈ
ਦੁਬਾਰਾ ਟੇਕ ਲੈਂਦੇ ਆ,
ਕੋਈ ਨਾ, ਕੋਈ ਨਾ,
ਕੋਈ ਗੱਲ ਨੀ।
ਚੱਲ ਕੇ ਇਕੱਠੇ ਹੁਣ ਹੋ ਜਾਓ,
ਗਾਲਾਂ ਕੱਢ ਕੇ
ਇੱਕ ਵਾਰ ਫੇਰ ਟੇਕ
ਮੱਥਾ ਟੇਕ।
ਇਹ ਗਾਲਾਂ ਕੱਢ ਕੇ
ਲੂਗੇ, ਹੋਰ ਦੱਸ।
ਕੋਈ ਨਾ।
ਤੇਰੇ ਦਿਮਾਗ 'ਚ
ਹਾਂ, ਹੋਰ ਕਿਆ, ਇਹ ਭੁੱਲ ਗਿਆ ਡੰਗਰ।
ਨਹੀਂ ਨਹੀਂ, ਐਂ ਕਰ, ਹੁਣ ਇੱਕ ਵਾਰ ਫੇਰ ਟੇਕ ਲੂਗੇ, ਹੋਰ ਦੱਸ।
ਹਾਂ ਹਾਂ, ਚਲ ਟੇਕੋ ਟੇਕੋ।
ਟੇਕ ਲੈਂਦੇ ਆ ਬਸ। ਵਾਹਿਗੁਰੂ ਸਭ ਦਾ ਭਲਾ ਕਰਿਓ ਬਾਬਾ ਜੀ, ਮਿਹਰ ਕਰਿਓ। ਹਸਪਤਾਲ ਵਾਲੇ ਵੀ ਉਹ ਬੈਠੇ ਆ ਭਾਈ, ਉਹ ਵੀ ਖੁਸ਼ੀ ਖੁਸ਼ੀ ਘਰ ਨੂੰ ਆਉਣ, ਠੀਕ ਆ ਜੀ।
ਹਾਂ, ਉਹ ਵੀ ਆਪਣੇ ਖੁਸ਼ੀ ਖੁਸ਼ੀ ਆਪਣੇ ਘਰ ਨੂੰ ਆਉਣ।
ਤੇ ਸਭ ਨੂੰ ਖੁਸ਼ੀਆਂ ਵਾਲੀ ਲੋਹੜੀ ਆਵੇ, ਠੀਕ ਆ।
ਰੌਣਕਾਂ ਲਿਆਵਾ ਰੱਬ। ਹਾਂ,
ਮੰਮੀ ਡੈਡੀ ਏਦਾਂ ਹੀ ਸਾਡਾ ਸਾਥ ਬਣੇ ਰਹੇ ਸਾਰੇ ਟੱਬਰ ਦਾ, ਠੀਕ ਆ।
ਹਾਂ।
ਬਾਕੀ ਜੇ ਮਾੜੇ ਮੋਟੀ ਤਿੜ ਫਿੜ ਹੁੰਦੀ ਆ ਤਾਂ ਉਹਨੂੰ ਵੀ ਮਹਾਰਾਜ ਆਪੇ ਕੰਟਰੋਲ 'ਚ ਕਰੀ ਜਾਵੇ, ਕਿਉਂਕਿ
ਆਓ ਚੱਕੋ ਜੁੱਤੀ।
ਹਾਂ, ਦੂਰ ਕਰੇ।
ਦੇਖੋ ਕਹਿੰਦੇ ਜਿੱਥੇ ਦੋ ਭਾਂਡੇ ਉੱਥੇ ਖੜਕਦੇ ਜ਼ਰੂਰ ਆ।
ਹਾਂ, ਤਿੜਫੜ ਹੁੰਦੀ ਹੈ ਤਾਂ ਦੂਰ
ਹਾਂ
ਕੱਲਾ ਮਿੱਠੇ ਦੇ ਨਾਲ ਨਹੀਂ ਚੱਲਦਾ, ਵਿੱਚ ਲੂਣ ਲੂਣ ਵਿਚਾਰਾ ਵੀ ਚੱਲਣਾ ਚਾਹੀਦਾ।
ਕਰੇ ਉਹਨੂੰ, ਘਰ ਚ ਪਿਆਰ ਪਾਵੇ ਬਸ।
ਹਾਂ ਜੀ, ਹਾਂ ਜੀ।
ਲੈ ਫੜ ਸ਼ੁਭ, ਤੂੰ ਵੀ ਟੇਕ ਮੱਥਾ।
ਉਹ ਫੋਨ ਵੱਜਦਾ ਅੰਦਰ ਕਿਸੇ ਦਾ।
ਕੋਈ ਨਹੀਂ, ਕੋਈ ਨਹੀਂ, ਚਲ
ਆਂਟੀ ਦਾ ਹੀ ਹੋਣਾ।
ਦੇਖ ਦੇ ਪੁੱਤ, ਆਏ ਦੇ ਜਾ ਕੇ।
ਚਲੋ ਚਲੋ ਚਲ ਬਸ ਕਰ ਵੀ ਸਾਰੇ ਲੈਂਦੀ। ਚਲੋ ਜੀ,
ਉਹ
ਨਾ
ਲੋ ਜੀ ਭਾਈ, ਸਾਡੀ ਅੱਜ ਪਹਿਲੀ ਲੋਹੜੀ, ਮਹਾਰਾਜ ਪ੍ਰਵਾਨ
ਹਾਂ, ਪਹਿਲੀ ਲੋਹੜੀ ਬੱਚਿਆਂ ਨੂੰ
ਪਾ ਦੇ ਪੁੱਤ, ਪਾ ਦੇ,
ਕਰੂਗਾ। ਪਾ ਦੇ ਵਿੱਚ ਹੁਣ
ਵਾਹ,
ਪਾ ਦੇ।
ਇਹ ਕਹਿੰਦੀ ਮੈਂ ਖਾ ਲਵਾਂ, ਹੋਰ ਦਿੰਨੇ ਆ, ਹੋਰ ਦਿੰਨੇ ਆ।
ਚਾਰ ਬਸ।
ਹੋਰ ਲੈ ਲਈ ਪੁੱਤ ਖਾਣੇ ਨੂੰ।
ਹੋਰ
ਹੋਰ ਲੈ ਲਈ ਪੁੱਤ,
ਅੰਮੀ
ਆਦੇ ਕਿੰਨੀਆਂ
ਆਹ
ਦੇ ਦੋ।
ਪਈਆਂ,
ਤੇ ਕਿੰਨੀਆਂ ਪਈਆਂ।
ਆਹ ਉਹਦੇ ਕਿੰਨੀਆਂ ਪਈਆਂ।
ਆਦੇ ਕਿੰਨੀਆਂ ਪਈਆਂ, ਆਦੇ ਲੈ ਲਾ, ਆ ਲੈ ਲਾ,
ਅੱਛਾ, ਜਾਓ ਤੁਸੀਂ ਸਾਜਰੇ ਫਿਰ ਉਹ ਫੋਨ ਲਾ ਦਿਓ।
ਹਾਂ, ਜਾ ਕੇ ਆਉਂਦੇ ਆ, ਜਾ ਕੇ ਆਉਂਦੇ ਆ।
ਆ ਦੇ ਦੇ ਰਿਉੜੀਆਂ।
ਲੈ ਪੁੱਤ ਲੈ, ਕਿਆ ਲੈਣਾ ਈ?
ਲਿਆਓ ਜੀ, ਲਿਆਓ। ਚਲੋ ਜੀ ਫਿਰ ਠੀਕ ਆ,
ਠੀਕ ਆ ਜੀ।
ਮੈਂ ਕਹਿ ਦੂੰਗੀ ਉਹਨੂੰ ਵੀ ਗਏ ਵੇ ਆ ਉਹ।
ਅਗਲੇ ਵਲੌਗ 'ਚ ਮਿਲਦੇ ਆ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਆ ਰਿਉੜੀਆਂ ਲੈ ਲਾ, ਖਾਣੀਆਂ ਜੇ।
ਠੀਕ ਆ ਜੀ, ਸਾਰਿਆਂ ਨੂੰ ਹੈਪੀ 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 ਵਾਲੀ ਲੋਹੜੀ।
ਆ ਦੇ ਦੇ। ਰਿਉੜੀਆਂ ਖਾਣੀ।
ਓਕੇ ਫਿਰ, ਬਾਏ ਬਾਏ।
ਹਾਂਜੀ, ਲਓ ਜੀ, ਕੱਲ੍ਹ ਮਨਾਈ ਲੋਹੜੀ ਅਤੇ ਅੱਜ ਪੈ ਗਿਆ ਨਵਾਂ ਹੀ ਪੰਗਾ ਇੱਕ ਸਾਝਰੇ। ਮੈਂ ਭਾਈ ਮੈਡਮ ਜੀ ਨੂੰ ਕਿਹਾ, ਮੈਂ ਕਿਹਾ ਲਿਆਓ ਚਾਹ, ਡੰਗਰਾਂ ਦਾ ਹੋ ਗਿਆ ਟਾਈਮ, ਦੇਖੀਏ ਜਾ ਕੇ ਡੰਗਰ ਬੱਛਾ ਭਾਈ ਉੱਠੀਏ। ਮੈਡਮ ਜੀ ਤਾਂ ਭਾਈ ਉਈਓ ਗੂੰ ਗੂੰ ਜੀ ਕਰੀ ਜਾਵੇ। ਮੈਂ ਕਿਹਾ ਪਤਾ ਨਹੀਂ ਕਿਆ ਹੋ ਗਿਆ ਭਾਈ ਇਹਨੂੰ। ਇਹ ਜਦੋਂ ਫਿਰ ਠਾਲੀ ਠੂਲੀ ਪੁੱਛਿਆ, ਮੈਂ ਕਿਹਾ ਹੋਇਆ ਕਿਆ? ਇਹਦਾ ਹੋ ਗਿਆ ਜੀ ਗਲਾ ਬਿਲਕੁਲ ਜਾਮ ਜੈਸਮੀਨ ਦਾ। ਇਹਦੇ ਟੌਂਸਰ ਹੋ ਜਾਂਦੇ ਆ ਜੀ ਜੇ ਖੱਟਾ ਖਾ ਲਵੇ ਨਾ। ਖੱਟਾ ਖਾਣ 'ਤੇ ਹਟਦੀ ਹੈ ਨਹੀਂ, ਐਵੇਂ ਕਹੀਏ ਤੁਹਾਨੂੰ। ਕਸੂਰ ਵੀ ਕਿਸੇ ਦਾ ਨਹੀਂ ਆ, ਕਸੂਰ ਵੀ ਆਪ ਦਾ ਹੀ ਆ ਇਹਦਾ। ਕਦੇ ਅਚਾਰ ਖਾਣ ਲੱਗ ਜਾਂਦੀ ਆ, ਕਦੇ ਦਹੀਂ ਖਾਣ ਲੱਗ ਜਾਂਦੀ ਆ। ਜੇ ਮੈਂ ਰੋਟੀ ਖਾਂਦਾ, ਲੱਸੀ ਪੀਂਦਾ, ਇਹ ਲੱਸੀ ਪੀ ਲੈਂਦੀ ਆ ਚੱਕ ਕੇ। ਵੀ ਭਾਈ ਜੇ ਤੈਨੂੰ ਨਹੀਂ ਚੀਜ਼ ਸੈੱਟ ਪੈਂਦੀ, ਤੂੰ ਨਾ ਖਾ ਪੀ, ਹੈ ਨਾ। ਬੰਦੇ ਨੂੰ ਜਿਹੜੀ ਚੀਜ਼ 'ਤੇ ਨਹੀਂ ਸੈੱਟ ਪੈਂਦੀ, ਬੰਦਾ ਪਰਹੇਜ਼ ਕਰੇ ਉਸ ਚੀਜ਼ 'ਤੇ। ਹੁਣ ਚਲੋ, ਪਰ ਜੀਭ ਦਾ ਸਵਾਦ ਕਿੱਥੇ ਜੀਭ ਰੁਕਦੀ, ਹੈ ਨਾ। ਵੀ ਜੇ ਹੁਣ ਮੰਨ ਲਓ ਜਿੱਥੇ ਮੰਨ ਲਓ ਲੱਸੀ ਪਈ ਆ ਮੂਹਰੇ ਜਾਂ ਦਹੀਂ ਆ, ਜੇ ਬੰਦੇ ਦਾ ਦਿਲ ਕਰਦਾ ਖਾਏ ਹੋ ਜਾਂਦਾ ਮਾੜਾ ਮੋਟਾ, ਪਰ ਇਹਨੂੰ ਬਿਲਕੁਲ ਹੀ ਮਾਫਕ ਨਹੀਂ ਹੈ। ਇਹਦਾ ਹੋ ਜਾਂਦਾ ਜੀ ਗਲਾ ਜਾਮ, ਟੌਂਸਰ ਜੇ ਹੋ ਜਾਂਦੇ, ਫੁੱਲ ਜਾਂਦੇ ਆ ਉਰੇ 'ਤੇ। ਆ ਹੁਣ ਸਵੇਰ ਦੀ ਪਈ ਆ ਜੀ ਅੱਜ ਮੈਡਮ, ਹੁਣ ਟੌਂਸਰਾਂ ਦਾ ਕੰਮ ਗਿਆ ਬਾਅਦ ਥੋੜ੍ਹਾ ਜਿਹਾ, ਅਤੇ ਹੁਣ ਦਵਾਈ ਲੈ ਕੇ ਆਉਂਦੇ ਹਾਂ ਜੀ ਜਾ ਕੇ, ਹੈ ਨਾ। ਫਿਰ ਵੈਸੇ ਗ੍ਰੈਸਲੀਨ ਜੀ ਦੇ ਗਰਾਰੇ ਜੇ ਕਰ ਲਏ ਨੇ, ਗ੍ਰੈਸਲੀਨ ਜੀ ਲਾ ਲਈ ਅਤੇ ਦੇਖੋ ਹੁਣ ਅਗਰ ਆਰਾਮ ਆ ਜਾਵੇ। ਅਤੇ ਤੁਸੀਂ ਵੀ ਦੱਸਿਓ ਜੇ ਕਿਸੇ ਕੋਲ ਕੋਈ ਇਲਾਜ ਹੋਵੇ ਟੌਂਸਰਾਂ ਦਾ, ਕੋਈ ਵਧੀਆ ਇਲਾਜ ਹੋਵੇ, ਘਰੇਲੂ ਨੁਸਖਾ ਹੋਵੇ। ਚਲੋ ਦਵਾਈ ਤਾਂ ਭਲਾ ਬੰਦਾ ਲੈ ਲੈਂਦਾ, ਉਹ ਨਹੀਂ ਕੋਈ ਦਿੱਕਤ। ਇੱਦਾਂ ਹੋ ਜਾਂਦਾ ਨਾ ਵੀ ਕਈ ਵਾਰ ਕਿਸੇ ਕੋਲ ਦੇਸੀ ਨੁਸਖਾ ਹੁੰਦਾ ਏ ਵੀ ਮਤਲਬ ਆਰਾਮ ਆ ਜਾਂਦਾ, ਕਹਿ ਲਓ ਵੀ ਮੁੜ ਕੇ ਹੋਵੇ ਹੀ ਨਾ, ਕਈ ਵਾਰ ਹੁੰਦਾ ਕਿਸੇ ਕੋਲ, ਹੈ ਨਾ, ਕਿਉਂਕਿ ਬਹੁਤ ਦੁਨੀਆ ਤਜਰਬੇ ਵਾਲੀ ਬੈਠੀ ਆ ਭਾਈ, ਹੈ ਨਾ। ਅਤੇ ਹੁਣ ਮੈਂ ਤਾਂ ਚੱਲਾਂ ਜੀ ਦੁੱਧ ਪਾਉਣ।
ਬਾਕੀ ਮੈਡਮ ਜੀ ਨੂੰ ਹੁਣ ਠਾ ਲਿਆ ਤਾਂ ਮੰਮੀ ਸਾਡੇ ਕਹਿੰਦੇ ਵੀ ਨਹੀਂ ਤੂੰ ਹਜੇ ਸੌ ਲੈਣ ਦੇ, ਕੋਈ ਗੱਲ ਨਹੀਂ, ਚੱਲ ਹੁਣ ਸਿਆਲ ਮਾ ਤੁਹਾਨੂੰ ਪਤਾ ਹੀ ਆ ਜੀ, ਕੰਮਕਾਰ ਕੋਈ ਹਜੇ ਐਡਾ ਹੈ ਨਹੀਂ, ਰੋਟੀ ਉਹ ਪਕਾਉਣੀ ਹੁੰਦੀ ਇਹਨਾਂ ਨੇ ਬਾਅਦ ਮਾ ਚਲੋ ਘਰਦਿਆਂ ਜੋਗੀ ਲਾ ਲੈਣੀ, ਮੇਰੇ ਜੋਗੀ ਮੰਮੀ ਜੀ ਨੇ ਲਾਤੀ ਗੈਸ 'ਤੇ। ਹੁਣ ਮੈਂ ਤਾਂ ਪ੍ਰਸ਼ਾਦਾ ਪਾਣੀ ਛਕ ਲਿਆ ਜੀ, ਮੈਂ ਤਾਂ ਚੱਲਿਆ ਹੁਣ ਦੁੱਧ ਪਾਉਣ। ਹੁਣ ਮੈਡਮ ਜੀ ਹਜੇ ਸੁੱਤੇ ਪਏ ਆ, ਦੇਖਦੇ ਆ ਹੁਣ ਭਾਈ ਠਾਲ ਕੇ ਵੀ ਕਿਆ ਕਹਿੰਦੇ ਆ, ਹੈ ਨਾ। ਲਓ ਜੀ ਪਈ ਮੈਡਮ ਰਜਾਈ 'ਚ। ਮੈਡਮ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਆਹਾ ਨਜ਼ਾਰੇ ਆ ਬਾਈ, ਇਹ ਆ ਸ਼ਾਹੀ ਜ਼ਿੰਦਗੀ, ਜਿੱਦਾਂ ਨਿਆਣਿਆਂ ਨੂੰ ਨਹੀਂ ਕਹਿ ਦਿੰਦੇ ਵੀ ਬਾਈ ਬਾਦਸ਼ਾਹੀ ਉਮਰ ਆ ਇਹ, ਨਾ ਕੋਈ ਟੈਨਸ਼ਨ, ਨਾ ਕੋਈ ਫਿਕਰ, ਨਾ ਫਾਕਾ। ਹੈਂ ਹੈਂ ਆਹ ਏ ਨਜ਼ਾਰੇ ਦੇਖ ਲਾ, ਹੈ ਨਜ਼ਾਰੇ, ਮੌਜਾਂ ਲੱਗੀਆਂ ਪਈਆਂ ਮੌਜਾਂ। ਦੱਸ। ਸਤਿ ਸ੍ਰੀ ਅਕਾਲ ਜੀ। ਹਾਂ, ਹੁਣ ਨਿਕਲਦੀ ਫੋਕੀ ਆਵਾਜ਼ ਅੰਦਰ ਦੇ। ਹਾਂ, ਕਿਆ ਹੋ ਗਿਆ?
ਹੋ ਗਿਆ।
ਹੈਂ, ਗਲ ਜਾਮ ਹੋ ਗਿਆ? ਤਾਂ ਇੱਥੇ ਪਈ ਦਾ ਸੁਣ ਪਤਾ ਵੀ ਨਹੀਂ ਲੱਗਦਾ ਕਿਆ ਕਹਿੰਦੀ ਆ। ਹਾਂ, ਗਲ ਜਾਮ ਹੋ ਗਿਆ ਹੈ। ਫਿਰ ਹੁਣ ਦਵਾਈ ਦਵੂਈ ਲੈ ਆ, ਇੱਦਾਂ ਦਾ ਹੁਣ ਗ੍ਰੈਸਲੀਨ ਜੀ ਤੇ ਹੋਇਆ ਨਹੀਂ ਫਾਇਦਾ। ਹਾਂ।
ਟਾਈਮ ਕਿੰਨਾ ਹੋਇਆ?
ਹੈਂ, ਕਿਆ ਕਹਿੰਦੀ?
ਟਾਈਮ ਕਿੰਨਾ ਹੋਇਆ ਟਾਈਮ?
ਟਾਈਮ ਤਾਂ ਖਾਸਾ ਹੋ ਗਿਆ, ਟਾਈਮ ਤਾਂ ਹੋ ਗਿਆ 8:15 ਹੋ ਗਏ। ਹੋਰ
ਜੇ ਮੈਨੂੰ ਠਾਲਿਆ ਨਹੀਂ।
ਲੈ ਤੈਨੂੰ ਠਾ ਲਿਆ ਤਾਂ ਹੈ ਤਾਂ ਫਿਰ ਜਦ ਕਹਿੰਦੀ ਮੈਂ ਬਿਮਾਰ ਆ। ਹੂੰ। ਚੱਲ ਫਿਰ ਰੋਟੀ ਮੈਂ ਖਾ ਲਈ।
ਰੋਟੀ ਬਣਾਤੀ ਸਾਨੂੰ।
ਹਾਂ, ਹੁਣ ਮੈਂ ਚੱਲਿਆ ਦੁੱਧ ਪਾਉਣ, ਠੀਕ ਹੈ। ਤੂੰ ਹੁਣ ਦੇਖ ਫਿਰ ਦਵਾਈ ਦਵੂਈ ਦਾ ਦੇ, ਮੈਂ ਆ ਕੇ ਦਵਾ ਲਿਆਉਂਗਾ ਫਿਰ, ਹੈ ਨਾ। ਜਦ ਤੱਕ ਗ੍ਰੈਸਲੀਨ ਲਾ ਲਾ। ਪਈ ਆ ਕੋਈ ਖੁਰਾਕ ਪਹਿਲਾਂ ਵਾਲੀ ਚੋਂ?
ਖਤਮ ਹੋ ਗਈ।
ਖਤਮ ਹੋ ਗਈ। ਚੱਲ ਗ੍ਰੈਸਲੀਨ ਲਾ ਲਾ ਹਜੇ, ਫਿਰ ਮੈਂ ਆ ਗਿਆ। ਚੱਲ ਫਿਰ ਦਵਾਈ ਲੈ ਆਉਂਦੇ ਜਾ ਕੇ, ਹੈ ਨਾ।
ਛੇਤੀ ਆ ਜਿਓ।
ਹਾਂ ਹਾਂ, ਆ ਜਾਣਾ ਮੈਂ ਟਾਈਮ ਦੇ ਨਾਲੇ, ਠੀਕ ਨੀ। ਅਤੇ ਲਓ ਜੀ, ਫਿਰ ਤੁਹਾਨੂੰ ਮਿਲਦੇ ਕਿਸੇ ਅਗਲੇ ਬਲੌਗ 'ਚ। ਹੁਣ ਚੱਲੀਏ ਦੁੱਧ ਪਾਈਏ ਜੀ ਜਾ ਕੇ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।